ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਨਵੇਂ ਬਲੌਗ 'ਚ। ਬਾਈ ਅੱਜ ਇੱਕ ਟਰੈਕਟਰ ਦੇਣਾ ਨਵਾਂ ਆਪਾਂ ਨੇ ਹੋਰ 3048 ਟਰੈਕਟਰ ਲੱਗਿਆ ਹੋਇਆ ਧੋਣ ਬਾਈ। ਤੇ ਇੱਕ ਆਪਾਂ ਨੇ ਸਵਰਾਜ ਵੀ ਦੇਤਾ ਅੱਜ, ਜਿਹੜਾ ਆਪਣੇ ਕੋਲ 11 ਮਾਡਲ ਤਾਂ ਤੁਹਾਨੂੰ ਦਿਖਾਉਣੇ ਆਪਾਂ। ਤੇ ਲੋ ਬਾਈ, ਤੁਹਾਨੂੰ ਪਤਾ ਹੁਣ ਵੀ ਸੀਜ਼ਨ ਹੈ ਟਰੈਕਟਰ ਵਿਕਣ ਦਾ। ਟਰੈਕਟਰ ਆਹ ਮਹੀਨੇ ਆਪਣੇ ਵਧੀਆ ਵਿਕ ਗਏ ਟਰੈਕਟਰ। ਅੱਜ ਆਪਾਂ ਨੇ ਦੇਣਾ ਜੀ 3048, 48 HP ਵਾਲਾ। ਤੇ ਇਧਰ ਮਾਮਾ ਜੀ ਦਾ ਮੁੰਡਾ ਤਰਨਵੀਰ ਸਿੰਘ ਤੰਨੀ।
ਹੋਰ ਕਿਆ ਹਾਲ ਹੈ ਜੀ?
ਤੇ ਅੱਜ ਬਾਈ ਜੋਤ ਨਹੀਂ ਆਇਆ ਫਿਰ? ਹੈਂ?
ਜੋਤ ਅੱਜ ਬਿਜੀ ਹੈ, ਗਿਆ ਵਾ ਕਿਤੇ ਪ੍ਰੋਗਰਾਮ
ਅੱਛਾ, ਅੱਜ ਸੌਦੇ ਦੋ ਹੋ ਗਏ, ਅੱਜ ਇੱਕ ਦੂਆ ਵੀ ਦੇਤਾ ਬਾਈ ਟਰੈਕਟਰ ਅਸੀਂ, ਸਵਰਾਜ ਵੀ ਦੇਤਾ ਅੱਜ ਅਸੀਂ।
ਰਾਜ 855 ਉਹ ਲੱਗਿਆ ਬਾਈ।
ਉਹ ਸਵਰਾਜ ਦਾ ਸੌਦਾ ਉਹ ਦੇਖੋ ਬਾਈ, ਬੜਕਾਂ ਵੱਜ ਰਹੀਆਂ ਟਰੈਕਟਰ ਦੀਆਂ। ਇਹ ਵੀ ਟਰੈਕਟਰ ਸਾਡੇ ਕੋਲ ਕੱਲ੍ਹ ਪਰਸੋਂ ਆਇਆ ਤਾਂ, ਹਜੇ ਆਪਾਂ ਨੇ ਇਹਦੀ ਕਰਨ ਵੀ ਵੀਡੀਓ ਨਹੀਂ ਦੀ ਪਾਈ ਟਰੈਕਟਰ ਦੀ।
ਹਾਂਜੀ ਹਾਂ,
ਹਜੇ ਸਾਡਾ ਮਨ ਤਾਂ ਵੀ ਧੋ ਧੂ ਕੇ ਵੀਡੀਓ ਪਾਉਂਗੇ, ਪਰ ਧੋਣ ਦਾ ਮੌਕਾ ਨਹੀਂ ਮਿਲਿਆ ਉਹਨੂੰ, ਉਹਦਾ ਸੌਦਾ ਪਹਿਲਾਂ ਹੋ ਗਿਆ।
ਸਾਫ ਦਾ ਟਰੈਕਟਰ ਸਾਫ ਹੈ।
ਸਵਰਾਜ ਹੈ, ਟਰੈਕਟਰ ਠੀਕ ਆ।
ਹੂੰ।
ਤੇ ਟਰੈਕਟਰ ਦੇ ਨਾਲ ਦੇ ਟਾਇਰ ਤੇ ਪਿਛਲੇ।
ਅੱਛਾ, ਅਸੀਂ ਲੈ ਗਿਆ ਚਲਾ ਕੇ ਮੋਹਾਲੀ ਉੱਥੇ ਲੈ ਆਏ।
ਹਾਂ ਬਿਲਕੁਲ ਬਿਲਕੁਲ। ਅੱਛਾ, 3048 ਬਾਈ ਦੇਣਾ ਆਪਣਾ। ਇਹ ਟਰੈਕਟਰ ਚੱਲਿਆ ਜੋਤਨਾ ਦੇ ਨਾਲ ਦੇ ਪਿੰਡੇ। ਲੋ ਬਾਈ 855 ਵੀ ਲੈ ਚੱਲੇ ਬਾਈ ਨੇ। ਬਾਈ ਨੇ ਕਹਿੰਦੇ ਸਾਡੀ ਵੀਡੀਓ ਨਾ ਬਣਾਇਓ ਯਾਰ, ਕਹਿੰਦੇ ਸਾਨੂੰ ਸ਼ਰਮ ਲੱਗਦੀ ਆ। ਮੈਂ ਕਿਹਾ ਬਾਈ ਰਹਿਣ ਦਾ ਨੇ, ਕੋਈ ਗੱਲ ਨਹੀਂ, ਨਹੀਂ ਤਾਂ ਅਸੀਂ ਕਿਸੇ ਨੂੰ ਸੁੱਕਾ ਨਹੀਂ ਜਾਣ ਦਿੰਦੇ ਬਾਈ। ਤੇ ਚੱਲਿਆ ਬਾਈ ਜੋਤਨਾ ਦੇ ਪਿੰਡ ਦੇ ਨਾਲੇ 3048, 14 ਦੇ ਟਾਇਰਾਂ ਦੇ ਵਿੱਚ ਆਉਂਦਾ ਬਾਈ ਇਹ। ਪਿਛਲੇ ਟਾਇਰ ਇਹਦੇ 14 28 ਦੇ, ਮੁਰਲੇ ਟਾਇਰ 750 ਦੇ ਹੀ ਇਹਦੇ। ਠੀਕ ਹੈ ਜੀ। ਇੰਜਣ ਇਹਦਾ 3 ਸਿਲੰਡਰ ਇੰਜਣ ਦੇ ਵਿੱਚ ਆਉਂਦਾ ਹੈ। ਠੀਕ ਹੈ ਜੀ। Side gear, double clutch, reverse PTO, function ਲਗਭਗ ਸਾਰੇ ਹੀ ਆ ਜਾਂਦੇ ਇਹਦੇ ਵਿੱਚ। ਠੀਕ ਹੈ ਜੀ। ਤੇ ਟਰੈਕਟਰ ਦਾ ਤੇਲ ਖਰਚਾ ਵੀ ਜਾਇਜ਼ ਆ। ਕੰਮ ਇਹ ਛੋਟਾ ਬੜਾ, ਮਤਲਬ ਕਿ ਮੀਡੀਅਮ ਵਰਗ ਦੇ ਵਿੱਚ ਟਰੈਕਟਰ ਆ ਜਾਂਦਾ ਇਹ। ਇਹ ਦੋਹੇ ਕੰਮ ਵਧੀਆ ਜਾਣੀ ਕਿ ਸਾਰੀ ਜਾਂਦਾ, ਜਿੱਦਾਂ ਕਿਸੇ ਨੇ ਮਾੜਾ ਮੋਟਾ ਕੋਈ ਟਰਾਲੀ ਤੇ। ਵੈਸੇ ਬਾਈ ਇਹਨਾਂ ਦਾ ਕਰਨ ਵੀਰ ਇੰਟਰਲੋਕ ਦਾ ਕੰਮ ਹੈ ਇਹ, ਕਹਿੰਦੇ ਛੋਟਾ ਟਰੈਕਟਰ ਲੈਣਾ।
ਹਾਂ, 40 ਕਹਿੰਦੇ ਤੇ।
ਫਿਰ ਸੀਗਾ ਵੀ ਫਰਕ ਕੋਈ ਨਹੀਂ ਹੈਗਾ ਵੀ 25 ਤੇ ਵੀ 20-25 ਹਜ਼ਾਰ ਦਾ ਫਰਕ ਪੈਣਾ, 30,000 ਦਾ, ਤੁਸੀਂ ਆਹੀ ਲਓ ਟਰੈਕਟਰ। ਠੀਕ ਹੈ। ਜੇ ਕੱਲ੍ਹ ਨੂੰ ਤੁਹਾਨੂੰ ਕੋਈ ਟਰਾਲੀ ਜਾਣੀ ਕਿ ਆਏਂ ਆ ਵੀ ਛੋਟੇ ਟਰੈਕਟਰ ਨੇ ਲੋਡ ਪੈ ਜਾਣਾ, ਇਹਨੇ ਥੋੜ੍ਹਾ ਸੌਖਾ ਚੱਲ ਜਾਣਾ ਕੰਮ, ਉੱਥੇ ਹੀ ਜਾਣਾ
ਹਾਂਜੀ ਹਾਂ, ਫਰਕ ਵੀ ਨਹੀਂ ਹੈ ਇਹਨਾਂ, ਰੇਟ ਦਾ ਵੀ ਫਰਕ ਹੈ।
ਘੁੰਮ ਘੁਮਾ ਕੇ। ਹਾਂ ਬਾਕੀ ਚਲੋ ਬਾਈ ਗਾਹਕ ਦੀ ਮਰਜ਼ੀ ਹੁੰਦੀ, ਆਪਾਂ ਨੇ ਤਾਂ ਇੱਕ ਵਾਰ ਕਿਹਾ, ਬਾਈ ਨੇ ਕਹਿੰਦੇ ਚਲੋ ਆਹੀ ਦੇ ਦਿਓ ਜਿੱਦਾਂ ਤੁਹਾਨੂੰ ਠੀਕ ਲੱਗਦਾ।
ਲਾ ਦਈਏ ਹਾਰ।
ਹੈਂ? ਹਾਂ ਹਾਂ, ਹਾਰ ਲਾਉਣੇ ਆ, ਬਸ ਇਹਨੂੰ ਮਾੜਾ ਜਿਹਾ ਸੁੱਕ ਲੈਣ ਦੇ ਇਹਨੇ। ਤੇ ਆ ਜਾਓ ਬਾਈ ਅੱਗੇ ਤੁਹਾਨੂੰ ਆਪਾਂ ਦਿਖਾਉਂਦੇ ਆ, ਬਲੌਗ 'ਚ ਬਣੇ ਰਹੋ ਜੀ। ਲਓ ਜੀ ਬਾਈ, ਟਰੈਕਟਰ ਨੂੰ ਲਾਤਾ ਹਾਰ। ਅੱਜ ਥੋੜ੍ਹੀ ਜਿਹੀ ਗਰਮੀ ਕਰਕੇ ਬਾਈ ਮਤਲਬ ਕਿ ਟਰੈਕਟਰ ਅੰਦਰੇ ਖੜ੍ਹਾ ਕਰ ਲਿਆ, ਤੇ ਅੱਜ ਧੁੱਪਾਂ ਕਾਫੀ ਤੇਜ਼ ਆ। ਠੀਕ ਹੈ ਜੀ। ਬਾਕੀ ਆਪਾਂ ਹੁਣ ਫੋਟੋ ਕਰਦੇ ਹਾਂ ਤੇ ਥੋੜ੍ਹੀ ਗੱਲਬਾਤ ਵੀ ਕਰਾਉਂਦੇ ਬਾਈ ਇਹਨਾਂ ਨਾਲ। ਲੋ ਜੀ ਬਾਈ, ਫੋਟੋ ਲੱਗੇ ਕਰਨ, ਜੋਤ ਦਾ ਡੈਡੀ ਮਾਮਾ ਜੀ ਲੱਗੇ ਚਾਬੀ ਦੇਣ। ਸਾਡੇ ਵੱਲੋਂ ਸਾਰਿਆਂ ਨੂੰ ਮੁਬਾਰਕਾਂ ਜੀ ਨਵੇਂ ਟਰੈਕਟਰ ਦੀਆਂ।
ਕਰ ਵੀ ਆਇਆ ਤੂੰ ਵੀ
ਬਸ ਠੀਕ ਹੈ ਜੀ, ਖੜ ਜਾ ਕਰਨ ਵੀਰ, ਜਾ ਯਾਰ ਖੜ ਜਾ।
ਆ ਜਾ ਯਾਰ,
ਲਓ ਜੀ ਬਾਈ,
ਉਹ ਅਸਲ ਵਿੱਚ ਸਾਡਾ ਸਰਦਾ ਸਾਡੇ ਨੂੰ ਘਾਟਾ ਕਹਿੰਦਾ ਕੋਈ ਚੱਕਰ ਨਹੀਂ।
ਬਸ ਠੀਕ ਹੈ ਜੀ, ਓਕੇ ਜੀ।
ਠੀਕ ਹੈ ਛੋਟੇ ਵੀਰੇ, ਮੁਬਾਰਕਾਂ ਤੈਨੂੰ ਬਹੁਤ ਬਹੁਤ, ਮਹਾਰਾਜ ਦਿਨ ਦੁੱਗਣੀ ਰਾਤ ਚੌਗੁਣੀ ਤਰੱਕੀ ਬਖਸ਼ੇ।
ਠੀਕ ਹੈ ਜੀ, ਮੁਬਾਰਕਾਂ ਜੀ ਬਾਈ। ਬਾਈ ਮੁਬਾਰਕਾਂ ਟਰੈਕਟਰ ਦੀਆਂ ਜੀ। ਲਿਆਓ ਜੀ। ਉਹ ਮੈਂ ਦੱਸ ਦਿਓ ਮਾੜਾ ਕਿਹੜੇ ਪਿੰਡ ਚੱਲਿਆ ਟਰੈਕਟਰ, ਬਾਕੀ ਹੋਰ ਜਾਣਕਾਰੀ ਦੇ ਦਿਓ ਜਿਹੜੇ ਕੋਈ ਦੇਣੀ ਹੈ ਜੀ।
ਅੱਜ ਤਾਂ ਬਹੁਤ ਕੁਛ ਆ ਦੱਸਣ ਨੂੰ, ਪਤਾ ਸਾਰੇ ਬੰਦੇ ਇੱਧਰ ਆ ਜਾਣੇ ਟਰੈਕਟਰ ਲੈਣੇ ਆ।
ਹਾਂ ਜੀ ਹਾਂ, ਆ ਜਾਓ।
ਆ ਜਾ ਚੰਦਰ ਵੀਰੇ, ਆ ਜਾਓ ਆ ਜਾਓ। ਆ ਮੇਰੇ ਮਾਮੇ ਦਾ ਮੁੰਡਾ ਸਪੈਸ਼ਲ, ਇਹ ਮੇਰੇ ਆੜੀ ਦਾ ਮੁੰਡਾ ਹੈ, ਇਹਦਾ ਡੈਡੀ ਮੇਰਾ ਆੜੀ ਦਾ, ਇਹ ਵੀਰ ਮੇਰਾ ਮਿੱਤਰ ਇਹ ਵੀ ਸਿੰਘ ਸਕੂਲ 'ਚ ਇੱਕ ਸਾਲ ਅੱਗੇ ਪਿੱਛੇ ਪੜ੍ਹਦੇ ਤੇ।
ਅੱਛਾ ਜੀ, ਓਕੇ ਜੀ, ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਜੀ, ਓਕੇ ਜੀ, ਓਕੇ,
ਇਹ ਜੱਸੀ ਦੀ ਮਾਸੀ ਦਾ ਮੁੰਡਾ ਹੈ ਨਾ ਜੀ।
ਠੀਕ ਹੈ ਜੀ, ਠੀਕ ਹੈ ਜੀ,
ਆਹ ਪ੍ਰਗਟ ਭਾਈ ਸਾਡਾ ਛੋਟਾ, ਮੱਕੀ ਦਾ ਅਚਾਰ ਚੂਰ ਇਹੀ ਪਾਉਂਦਾ ਸਾਡਾ, ਕਿ ਮੱਕੀ ਬੀਜ ਕੇ ਵੀ ਜਾਂਦਾ।
ਓਕੇ ਜੀ, ਓਕੇ, ਠੀਕ ਹੈ ਜੀ,
ਜੇਕਰ ਮੱਕੀ ਬਜਾਉਣੀ ਹੋਵੇ, ਅਚਾਰ ਪਾਉਣਾ ਹੋਵੇ ਤਾਂ ਵੀ ਵੀਰ ਨੂੰ ਕੰਟੈਕਟ ਕਰ ਲਿਓ। ਆਹ ਵੀਰ ਨੇ ਟਰੈਕਟਰ ਲਿਆ
ਠੀਕ ਹੈ ਜੀ, ਗੱਲ ਠੀਕ ਹੈ ਨਾ, ਲਿਆ ਟਰੈਕਟਰ, ਠੀਕ ਹੈ ਜੀ।
ਅੱਜ, ਟੱਬਰ ਦਾ ਸਾਰਾ ਆਪਣਾ ਹੀ ਤਾਂ ਇਹ
ਇਹਦਾ ਟਾਈਲ ਦਾ ਕੰਮ ਹੈ,
ਇੰਟਰਲੋਕ ਦਾ ਕੰਮ ਹੈ ਨਾ ਦਾ ਨਾ ਜੀ?
ਇੰਟਰਲੋਕ ਦਾ ਕੰਮ।
ਓਕੇ ਜੀ, ਠੀਕ ਹੈ ਜੀ, ਠੀਕ ਹੈ, ਓਕੇ ਜੀ, ਠੀਕ।
ਜੇ ਕੋਈ ਲੋੜ ਹੋਵੇ ਇੱਟਾਂ ਦੀ ਇੰਟਰਲੋਕ, ਉਹ ਵੀ ਦੱਸ ਦੇਣ, ਕੋਈ ਗੱਲ ਨਹੀਂ, ਜਾਇਜ਼ ਰੇਟ, ਕੰਮ ਵਧੀਆ।
ਕਿੱਥੇ ਹੈ ਜੀ, ਕਿਹੜੇ ਪਿੰਡ ਹੈ ਇਹਦਾ ਕੰਮ?
ਸਿੰਘੇ ਮੇਨ ਹਾਈਵੇ ਤੇ ਜਦ ਆਪਾਂ ਕਰਾਲੀ ਨੂੰ ਜਾਂਦੇ ਆ ਖੱਬੇ ਪਾਸੇ ਆ।
ਸਿੰਘ ਜੀ, ਠੀਕ ਹੈ, ਮੇਨ ਹਾਈਵੇ ਤੇ, ਠੀਕ ਹੈ, ਓਕੇ ਜੀ, ਠੀਕ ਹੈ ਜੀ,
ਆਪਣੇ ਘਰੇ ਚੱਲ ਰਿਹਾ ਕੰਮ, ਬਹੁਤ ਵਧੀਆ ਕੰਮ ਕਰਦੇ ਆ, ਜੈਨੂਅਨ ਕੰਮ ਆ, ਵਧੀਆ ਸਫਾਈ ਵਾਲਾ ਕੰਮ ਕਰਦੇ ਆ,
ਅੱਛਾ ਜੀ, ਓਕੇ ਜੀ, ਠੀਕ ਹੈ ਜੀ,
ਬਹੁਤ ਵਧੀਆ।
ਕੋਈ ਕੰਪਲੀਟ ਵਾਲਾ ਕੰਮ ਨਹੀਂ ਹੈ, ਵਧੀਆ ਕੰਮ ਕਰਦੇ।
ਜਿਹੜੀ ਅਸਲੀ ਗੱਲ ਦੱਸਣੀ ਤੀ, ਟੱਬਰ ਦਾ ਸਾਰਾ ਆਪਣਾ ਹੀ ਤਾਂ ਅੱਜ ਕਹਿੰਦੇ ਜੇ ਕੋਈ ਤੀਆ ਮਾਰ ਜਾਵੇ ਕੋਈ ਗੱਲ ਨਹੀਂ, ਪਿਆ ਘਾਟਾ ਪਾ ਜਾਵੇ ਤੇ ਦੁੱਖ ਨਹੀਂ ਹੁੰਦਾ।
ਅੱਛਾ ਜੀ, ਹਾਂ, ਦੁੱਖ ਨਹੀਂ ਹੁੰਦਾ, ਹਾਂ
ਅੱਜ ਤਾਂ ਆਪਣੇ ਨੇ ਕਸਾਈ ਇੰਨੀ ਕਰੀ ਵੀ 2.5 ਘੰਟੇ ਹੋ ਗਏ ਸੌਦਾ ਹੁੰਦੇ ਨੂੰ।
ਹਾਂ ਜੀ, ਬਹੁਤ ਔਖਾ ਹੋਇਆ ਜੀ।
ਜਿੰਨਾ ਟਰੈਕਟਰ ਆਪਾਂ ਨੂੰ ਪਿੱਛੇ ਤੇ ਆਉਣ ਤਾਂ ਪਹਿਲਾਂ ਤਾਂ ਉਹਦੇ 25,000 ਹੇਠਾਂ ਬਹਿ ਗਏ, ਫਿਰ 2-2000 ਕਦੇ 500 ਕਦੇ 1000, ਚਲੋ ਉਹ ਵੀ ਨਿਬੜ ਗਿਆ ਗੱਲ।
ਹਾਂ ਜੀ, ਅੱਛਾ ਜੀ, ਹਾਂ ਹਾਂ ਜੀ,
ਫਿਰ ਬਾਈ ਨੇ ਇੱਕ ਮੈਂ ਟਰੈਕਟਰ ਦਿੱਤਾ ਤਾਂ ਸ਼ਾਇਦ 7-8 ਸਾਲ ਹੋ ਗਏ ਹੋਣਗੇ।
ਠੀਕ ਹੈ ਜੀ,
ਸਾਡੀ ਬੜੀ ਗੱਲ ਕਹੂੰਗਾ ਮੈਂ ਤਾਂ ਆਪਣੀ, ਜਿੰਨੇ ਦਾ ਪਹਿਲਾਂ ਦਿੱਤਾ ਤਾਂ 7 ਸਾਲ ਪਹਿਲਾਂ, ਉਹ ਤੇ 2500 ਰੁਪਏ 'ਚ ਮਹਿੰਗਾ ਕੱਟਿਆ।
ਓਕੇ ਜੀ। ਅੱਛਾ, ਜਿੰਨੇ ਦਾ ਪਹਿਲਾਂ ਦਿੱਤਾ ਤਾ।
ਹਾਂ, 7 ਸਾਲ ਪਹਿਲਾਂ।
ਲੋਹਾ ਮਹਿੰਗਾ ਹੋ ਗਿਆ,
ਅੱਛਾ,
ਉਹ 7 ਸਾਲ ਪਹਿਲਾਂ 3500 ਰੁਪਏ ਰੇਟ ਤਾਂ, ਹੁਣ ਰੇਟ ਵੀ 65 ਹੋ ਗਿਆ।
ਨਹੀਂ, ਉਹ ਹੁਣ ਵੀ 35 ਹੋਇਆ, ਹੁਣ ਵੀ 35 ਹੋਇਆ। ਇੱਧਰ ਆ ਛੋਟਾ ਭਾਈ ਕਹਿੰਦਾ ਭਤੀਜਾ ਲੱਗਦਾ ਮੇਰਾ, ਇਹ ਕਹਿੰਦਾ 10,000 ਵਾਧਾ ਦੋ, ਜਾਂ ਸੱਤ ਤੇ ਲਿਆ ਉਹਨੂੰ ਘਟਾਉਣੇ ਸਾਨੂੰ, ਆਪਣੇ ਦਾ ਵਾਧਾ ਬਣਾ ਲਵੇ।
ਹਾਂਜੀ, ਅੱਛਾ, ਠੀਕ ਆ।
ਲੋਹਾ ਮਹਿੰਗਾ ਹੋ ਗਿਆ।
ਆ ਬਾਈ ਨੇ, ਇਹਨੇ ਬਾਈ ਨੇ ਥੋੜਾ ਵੱਧ ਜ਼ੋਰ ਮਾਰਿਆ ਸਾਰਿਆਂ।
ਆ ਵੱਧ ਮਾਰਿਆ, ਚਲੋ ਕੋਈ ਨਹੀਂ, ਆਪਣੇ ਟੱਬਰ ਸਾਰੇ ਕੋਈ ਚੱਕਰ ਨਹੀਂ, ਹੈ ਨਾ ਜੀ ਗੱਲ।
ਹਾਂ ਬਿਲਕੁਲ ਜੀ, ਬਿਲਕੁਲ,
ਬਾਕੀ ਛੋਟੇ ਭਾਈ ਨੂੰ ਮੁਬਾਰਕਾਂ ਬਹੁਤ ਬਹੁਤ, ਮਹਾਰਾਜ ਦਿਨ ਦੁੱਗਣੀ ਰਾਤ ਚੌਗੁਣੀ ਤਰੱਕੀ ਬਖਸ਼ੇ।
ਠੀਕ ਹੈ ਜੀ, ਠੀਕ ਹੈ, ਚਲੋ ਠੀਕ ਹੈ ਜੀ, ਧੰਨਵਾਦ, ਓਕੇ ਜੀ, ਠੀਕ ਹੈ ਜੀ।
ਠੀਕ ਹੋ ਗਿਆ, ਬਣਾ ਲਓ। ਹਾਂਜੀ ਆਉਂਗੇ, ਮੁਬਾਰਕ।
ਲੋ ਜੀ ਬਾਈ, ਚੱਲਿਆ ਆਪਣਾ 3048 ਤੇ ਬਾਈ ਇਹਨਾਂ ਦਾ ਇੱਕ ਟਰੈਕਟਰ ਵੀ ਤੁਹਾਨੂੰ ਦੱਸਿਆ ਵਿੱਚ ਕੱਟਿਆ swaraj 724, ਉਹ ਵੀ ਜੇ ਆਪਣੇ ਕੋਲ ਆ ਗਿਆ ਤੁਹਾਨੂੰ ਦਿਖਾ ਦਾਂਗੇ ਆਪਾਂ ਟਰੈਕਟਰ ਕਿਹੜਾ ਕਿਵੇਂ ਦਾ। ਲੋ ਜੀ ਬਾਈ, ਤੇ ਬਾਈ ਜਿਹੜਾ ਆਪਾਂ ਨੇ ਮਿੱਟੀ ਪਵਾਈ ਤੀ ਉਹਦੇ ਵਿੱਚ ਆਪਣੇ ਮੱਕੀ ਲਾਈ ਤੀ, ਮੱਕੀ ਆਪਣੀ ਜੰਮਿਆ ਹੀ ਵਧੀਆ, ਫਿਲਹਾਲ ਦੀ ਘੜੀ ਦਾ ਠੀਕ ਆ, ਹੈ ਥੋੜਾ ਜਿਹਾ ਵਿੱਚ ਰੇਤਾ ਜੀ ਮਿਕਸ ਹੈ। ਹਜੇ ਇਹਨੂੰ ਪਾਣੀ ਆਪਾਂ ਰੋਕ ਕੇ ਲਾਉਂਗੇ 2-4 ਦਿਨ ਹੋਰ, ਹਫਤਾ ਲੰਘੇ ਤੇ। ਤੇ ਬਾਈ ਬਾਪੂ ਲੱਗਿਆ ਹੋਇਆ ਇੱਧਰ ਕੰਮਕਾਰ ਤੇ। ਜਿਹੜੀ ਸਤਿ ਸ੍ਰੀ ਅਕਾਲ ਜੀ।
ਭਾਈ ਸਤਿ ਸ੍ਰੀ ਅਕਾਲ ਜੀ।
ਹੋਰ ਠੀਕ ਹੈ ਜੀ?
ਐਨ ਵਧੀਆ ਪੁੱਤ।
ਬੂਟੇ ਲਾਤੇ ਹੈ ਜੀ ਫਿਰ?
ਬੂਟੇ ਲਾਏ ਆ ਤਿੰਨ ਚਾਰ।
ਅੱਛਾ ਜੀ,
ਇੱਕ ਅੰਬ ਦਾ ਲਵਾਇਆ, ਦੂਏ ਦਾ ਅੱਖ ਨਹੀਂ ਲਾ ਤੇ ਅੰਬ ਦੀ ਮਿੱਟੀ ਕੱਢ ਕੇ ਨਾ ਬਾਹਰ
ਹਾਂ, ਅੱਛਾ, ਆਹੋ ਮੈਂ ਵੀ ਉਹੀ ਦੇਖਦਾ, ਮੈਂ ਟੋਆ ਖਾਸਾ ਬੜਾ ਮਾਰਿਆ।
ਦੇਸੀ ਰੇਹ ਪਾ ਕੇ ਵਿੱਚ ਬਾਹਰੋਂ ਮਿੱਟੀ ਪਾ ਕੇ ਫੇਰ ਲਾਏ ਬੂਟੇ ਆ।
ਆ ਦੇਖ ਲਓ ਬਾਈ, ਸਾਰੀ ਆ ਥੱਲੇ ਨਾ ਮੈਂ ਕਹਿੰਦਾ ਉਹ ਪਾਈ ਹੋਈ ਪਹਿਲਾਂ ਸੁਆਹ ਜੀ ਹੈ ਨਾ।
ਥਰਮਲ ਦੀ ਸੁਆਹ ਤੀ ਇਹ ਰੋਪੜ ਵਾਲੇ ਦੀ, ਫਿਰ ਇਹਦੇ ਹੇਠਾਂ ਦੇ ਹੋਰ ਕੱਢੀ ਮਿੱਟੀ, ਕੱਢ ਕੇ ਫਿਰ ਮਿਕਸ ਕਰਕੇ ਰਲਾ ਕੇ ਪਾਈ ਆ।
ਅੱਛਾ, ਠੀਕ ਆ। ਅੱਛਾ,
ਫਿਰ ਇਹ ਮਹੀਨੇ 2 ਮਹੀਨੇ ਤੱਕ, 6 ਮਹੀਨੇ ਫੇਰ ਪੂਰੂਗਾ ਇਹਨੂੰ।
ਠੀਕ ਆ ਜੀ। ਅੱਛਾ, ਠੀਕ ਆ, ਠੀਕ ਆ।
ਹਾਂ,
ਦਸਤਾਨੇ ਵੀ ਨਾਲੇ ਪਾਏ ਹੋਏ ਆ।
ਤਾਨੇ ਵੀ ਹੱਥ ਖਰਾਬ ਹੁੰਦੇ ਆ, ਪਾੜਦੇ ਆ।
ਅੱਛਾ,
ਸੋ ਉਹ ਆ ਸੁਸਰਾ ਏ,
ਮੈਂ ਕਹਿੰਦਾ ਕੰਪਨੀ ਵਾਲੀ ਮਾਲ ਪਿਆ ਪੁਰਾਣਾ।
ਇਹ ਕੰਪਨੀ ਦਾ ਜੀ ਅਲਜਾਬਰ ਦਾ।
ਹਾਂ, ਠੀਕ ਆ, ਠੀਕ ਆ। ਅਲਜਾਬਰ ਕੰਪਨੀ ਬਾਈ, ਕਤਰ ਵਾਲੀ ਜਿੰਦਾਬਾਦ ਰਹੇ ਅਲਜਾਬਰ ਕੰਪਨੀ। ਮੈਂ ਵੀ ਪਹਿਲਾਂ ਉੱਥੇ ਹੀ ਲਾ ਕੇ ਆਇਆ, ਬਾਪੂ ਤੇ ਚੱਲ ਹੈ ਉੱਥੇ ਹੀ ਆ। ਤੇ ਆ ਇੱਧਰ ਲੱਗਿਆ ਡੈਡੀ, ਬੂਟਾ ਨੇੜੇ ਨਹੀਂ ਲਾਤਾ ਜਾਂ ਅੰਬ ਦਾ 10 ਕੁ ਫੁੱਟ ਦਾ ਫਰਕ ਹੋਣਾ ਯਾਰ ਮਸੀਂ।
ਕੋਈ ਨਾ, ਇੱਕ ਅੱਧਾ ਪੱਟ ਕੇ ਅੱਗੇ ਪਿੱਛੇ ਕਰ ਲੂੰਗਾ।
ਅੱਛਾ, ਠੀਕ ਆ, ਠੀਕ ਆ। ਬਾਈ ਅਸਲ 'ਚ ਨਾ ਜਦੋਂ ਵੀ ਆਪਾਂ ਕੋਈ ਬੂਟਾ ਲਾਉਂਦੇ ਆ, ਬਸ ਇਹ ਹਰੇਕ ਦਾ ਆਪਣਾ ਆਪਣਾ ਤਜਰਬਾ ਹੁੰਦਾ। ਤੇ ਥੋੜ੍ਹਾ ਜਿਹਾ ਮਿੱਟੀ ਜ਼ਿਆਦਾ ਕੱਢ ਕੇ ਆਪਾਂ ਨਾ ਉੱਕਣੀ ਥੋੜ੍ਹੀ ਮਿੱਟੀ ਕੱਢ ਕੇ ਲਾ ਦਿੰਦੇ, ਮਿੱਟੀ ਵਧੀਆ ਕੱਢ ਕੇ ਵਿੱਚ ਰੇਹ ਜਿਹਾ ਰਲਾ ਕੇ ਵਧੀਆ ਟੋਆ ਪੱਟ ਕੇ ਲਾਉਣੀ ਚਾਹੀਦੀ ਆ, ਫਿਰ ਥੋੜ੍ਹੀ ਜਿਹੀ ਗਰੋਥ ਦਾ ਫਰਕ ਰਹਿੰਦਾ। ਬਾਕੀ ਬਾਈ ਮੈਂ ਤਾਂ ਕਦੇ ਇਹ ਚੀਜ਼ ਦੀ ਗੌਰ ਕਰੀ ਨਹੀਂ, ਬਾਲਣ ਉੱਥੇ ਹੀ ਪਿਆ ਤਾ। ਬਾਪੂ ਨੇ ਅੱਜ ਸਾਰੀ ਬਾਲਣ ਛਾਂਗ ਕੇ ਚੰਗੀ ਤਰ੍ਹਾਂ ਵੱਢ ਕੇ ਕੁਹਾੜੀ ਨਾਲ ਆਹ ਲਾਤਾ, ਦੇਖੋ ਤਹਿ ਨਾਲ। ਪਹਿਲਾਂ ਤਾਂ ਉਰੀ ਰੁਲਦਾ ਤਾ, ਆਹ ਜਗ੍ਹਾ ਸਾਰੀ ਬਾਲਣ ਨਾਲ ਭਰੀ ਪਈ ਤੀ। ਤੇ ਜਿੱਦਣ ਦਾ ਆਇਆ ਉੱਦਣ ਦੇ ਕਈ ਬਸ ਆਲੇ ਦੁਆਲੇ ਜਿਹੇ ਖੇਤਾਂ ਦੇ ਕੱਖ ਕੰਡਾ ਤਾਂ ਸਾਰਾ ਸਾਫ਼ ਕਰਤਾ। ਤੇ ਬਾਕੀ ਹੁਣ
ਬਾਕੀ ਆਉਣ ਵਾਲੇ ਸਮੇਂ 'ਚ ਦੇਖਿਓ।
ਹਾਂ, ਬਾਕੀ ਤੁਹਾਨੂੰ ਅੱਗੇ ਅੱਗੇ ਦਿਖਾਉਂਗੇ ਬਾਈ, ਠੀਕ ਨੀ। ਹੁਣ ਬਾਪੂ ਨੂੰ ਵੀ ਲੈ ਕਰੂੰਗੇ ਵੀਡੀਓ ਵਿੱਚ ਮਾੜਾ ਮੋਟਾ, ਤੇ ਜੋ ਵੀ ਕੰਮਕਾਰ ਹੁੰਦੇ ਆ ਘਰ ਦੇ ਆ, ਮਾੜਾ ਮੋਟਾ ਘਰ ਦਾ ਵੀ ਖੇਤੀਬਾੜੀ ਦੇ ਵੀ ਬਲੌਗ ਬਾਈ ਨਾਲ ਦੀ ਨਾਲ ਬਣਾਏ ਕਰਾਂਗੇ। ਹੁਣ ਜਿਹੜੇ ਰੋਜ਼ ਟਰੈਕਟਰਾਂ ਦੀ ਵੀਡੀਓ। ਬਾਕੀ ਬਾਈ ਟਰੈਕਟਰ ਤਾਂ ਫਿਲਹਾਲ ਦੀ ਘੜੀ ਕੋਈ ਆਪਣੇ ਕੋਲ ਆਇਆ ਨਹੀਂ ਹੈਗਾ। ਇੱਕ ਆਪਣੇ ਕੋਲ 575 ਆਇਆ ਮਹਿੰਦਰਾ, ਵਿੱਚੇ ਕੱਟਿਆ ਆਪਾਂ ਨੇ, ਠੀਕ ਹੈ ਜੀ। ਤੇ ਇਹ ਤੋਂ ਇਲਾਵਾ ਹੋਰ ਇੱਕ 724 ਆ ਬਾਈ ਘੱਟ ਰੇਟ ਵਾਲਾ, ਉਹ ਵੀ ਆਪਾਂ ਤੁਹਾਨੂੰ ਵੀਡੀਓ ਬਣਾ ਕੇ ਦਿਖਾਵਾਂਗੇ। ਜਾਇਜ਼ ਰੇਟ ਵਾਲਾ ਟਰੈਕਟਰ ਹੈ, ਜੇ ਕਿਸੇ ਨੇ ਕੰਮ ਸਾਰਨੇ ਵਾਸਤੇ ਮਾੜਾ ਮੋਟਾ ਲੈਣਾ ਉਹਦੇ ਵਾਸਤੇ ਠੀਕ ਆ ਬਾਈ, ਠੀਕ ਹੈ ਜੀ। ਤੇ ਇਹ ਤੋਂ ਇਲਾਵਾ ਹੋਰ ਤਾਂ ਕੋਈ ਆਇਆ ਨਹੀਂ, ਜੇ ਕੋਈ ਆਇਆ ਟਰੈਕਟਰ ਨਵਾਂ ਤਾਂ ਆਪਾਂ ਤੁਹਾਨੂੰ ਦੱਸਾਂਗੇ ਬਾਈ। ਬਾਕੀ ਇਹ ਤੋਂ ਇਲਾਵਾ ਜੇ ਕਿਸੇ ਮੇਰੇ ਵੀਰ ਨੇ ਟਰੈਕਟਰ ਕੋਈ ਵੇਚਣਾ ਪੁਰਾਣਾ, ਕੋਈ ਵੀ ਚੀਜ਼ ਹੋਵੇ ਖੇਤੀਬਾੜੀ ਦੇ ਨਾਲ ਰਿਲੇਟਡ, ਰੋਟਾਵੇਟਰ, ਟਰੈਕਟਰ, ਟਰਾਲਾ, ਠੀਕ ਹੈ ਜੀ, ਹਰੇਕ ਕੋਈ ਵਧੀਆ ਚੀਜ਼ ਹੋਵੇ, ਵਧੀਆ ਹੋਵੇ ਤੇ ਟਰੈਕਟਰ ਕਾਗਜ਼ ਪੱਤਰਾਂ ਦਾ ਓਕੇ ਹੋਵੇ ਤਾਂ ਆਪਾਂ ਲੈ ਲੈਂਦੇ ਹਾਂ ਬਾਈ। ਆਪਣੇ ਸੰਦ ਦੀਆਂ ਫੋਟੋਆਂ ਵੀਡੀਓ ਮੇਰੇ ਨੰਬਰ 'ਤੇ ਪਾ ਦਿਆ ਕਰੋ ਤੇ ਰੇਟ ਨਾਲ ਜ਼ਰੂਰ ਦੱਸ ਦਿਆ ਕਰੋ ਬਾਈ, ਰੇਟ ਤੇ ਆਪਣਾ ਏਰੀਆ, ਤੁਸੀਂ ਕਿੱਥੋਂ ਗੱਲ ਕਰਦੇ ਆ, ਕਿਹੜਾ ਤੁਹਾਡਾ ਏਰੀਆ, ਠੀਕ ਹੈ ਜੀ।
ਬਾਕੀ ਜਿਹੜੇ ਵੀਰ ਬਾਈ ਆਪਣੇ ਚੈਨਲ ਨੂੰ ਦੇਖਦੇ ਆ, ਸਭ ਦਾ ਬਹੁਤ ਬਹੁਤ ਧੰਨਵਾਦ ਆ ਬਾਈ। ਆਪਣੇ 30,000 ਸਬਸਕ੍ਰਾਈਬਰ ਪੂਰੇ ਹੋਣੇ ਵਾਲੇ ਆ, ਥੋੜ੍ਹੇ ਹੀ ਰਹਿ ਗਏ। ਠੀਕ ਹੈ ਜੀ। ਬਹੁਤ ਸਾਰੇ ਵੀਰ ਬਾਈ ਸਪੋਰਟ ਵੀ ਕਰਦੇ। ਜਿਨ੍ਹਾਂ ਨੇ ਨਹੀਂ ਵੀ ਟਰੈਕਟਰ ਲੈਣਾ ਬਾਈ, ਕਿਸੇ ਨੂੰ ਲੋੜ ਵੀ ਨਹੀਂ ਹੈਗੀ, ਉਹ ਵੀ ਆਪਣੀ ਵੀਡੀਓ ਦੇਖਦੇ ਆ। ਬਹੁਤ ਸਾਰੇ ਵੀਰਾਂ ਦੇ ਬਾਹਰੋਂ ਵੀ ਫੋਨ ਆਉਂਦੇ ਆ। ਠੀਕ ਹੈ ਜੀ। ਤੇ ਸਾਰਿਆਂ ਦਾ ਤਹਿ ਦਿਲੋਂ ਧੰਨਵਾਦ ਹੈ ਜੀ। ਤੇ ਬਾਕੀ ਠੀਕ ਹੈ ਜੀ, ਅੱਜ ਦੇ ਵੀਡੀਓ 'ਚ ਇੰਨਾ ਹੀ ਜੀ। ਜੇ ਤੁਹਾਨੂੰ ਵੀਡੀਓ ਵਧੀਆ ਲੱਗਦੀ ਹੈ ਤਾਂ ਲਾਈਕ ਕਰਿਆ ਕਰੋ ਤੇ ਆਪਣੇ YouTube channel ਨੂੰ ਕਰਿਆ ਕਰੋ ਸਬਸਕ੍ਰਾਈਬ। ਤੇ ਮਿਲਦੇ ਹਾਂ ਕਿਸੇ ਹੋਰ ਨਵੇਂ ਬਲੌਗ 'ਚ। ਸਾਰੇ ਵੀਰਾਂ ਦਾ ਬਹੁਤ ਬਹੁਤ ਧੰਨਵਾਦ ਜੀ।